ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕ ਤੁਹਾਨੂੰ ਉਹ ਸੂਈ ਝੋਟੀ ਤੁਹਾਨੂੰ ਦਿਖਾਉਣੀ ਆ, ਇੱਕ ਆ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ, ਇੱਕ ਆ ਤੱਕੜ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ, ਤੇ ਇੱਕ ਆ ਜਿਹੜੀ ਕਾਫੀ ਚੰਗੇ ਰਿਕਾਰਡ ਵਾਲੀ ਇੱਕ ਨੀਲੀ ਬੂਰੀ ਤੁਹਾਨੂੰ ਮੱਝ ਤੁਹਾਨੂੰ ਦਿਖਾਉਣੀ ਆ। ਚੰਗੇ ਵੱਡੇ ਬੋਡੀ ਸਟਰਕਚਰ ਵਾਲੀ ਆ ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਪੂਰੀਆਂ ਵਾ ਤੇ ਚੰਗੇ ਦੁੱਧ ਵਾਲੀ ਆ ਜਿਹੜੀ। ਕਾਫੀ ਘੱਟ ਲੱਭਦੀਆਂ ਜਿਹੜੀਆਂ ਇਹੋ ਜਿਹੀਆਂ ਮੱਝਾਂ ਜਿਹੜੀਆਂ ਵਾ, ਬਿਲਕੁਲ ਚਿੱਟਾ ਮੱਥਾ ਤੇ ਬਿੱਲੀਆਂ ਅੱਖਾਂ ਤੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਜਿਹੜੀਆਂ ਨੀਲੀ ਬੂਰੀ ਦੀਆਂ। ਜਿਹੜੇ ਵੀ ਸ਼ੌਕੀਨ ਆ ਨੀਲੀ ਬੂਰੀ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਹੀ ਆ ਅੱਜ ਖਾਸ ਤੌਰ ਤੇ ਜਿਹੜੀ ਆਹ ਵਾਲੀ ਝੋਟੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ। ਤੇ ਨਾਮ ਦੱਸ ਦਿਓ ਵੀਰ ਜੀ ਕਰੇ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਸੌ ਤੇਈ ਤੇ ਚੌਂਹਠ ਦੋ ਸੌ ਨੌ ਜੀ।
ਠੀਕ ਆ।
ਹਾਂਜੀ
ਤੇ ਅੱਜ ਬੂਰੀ ਫਿਰ ਪਾ ਦੇ ਲੱਗੇ ਜੇ?
ਹਾਂਜੀ। ਇਹ ਭਾਜੀ ਫਿਰ ਤੁਸੀਂ ਉਦੋਂ ਕਹਿਣ ਡੇ ਵੀ ਬੂਰੀ, ਮੇਰਾ ਤਾਂ ਇਰਾਦਾ ਸੀ ਅਗਲੀ ਵੀਡੀਓ 'ਚ ਪਾਈਏ, ਤੇ ਫਿਰ ਤੁਸੀਂ ਵੀ ਕਿਹਾ ਵੀ ਨਹੀਂ ਬਗੀਚੇ ਭਾਜੀ, ਕਿਉਂ ਘਰ ਦੀ ਆਪਣੀ, ਮੈਂ ਤੁਹਾਨੂੰ ਪਤਾ ਹੀ ਆ ਸਾਰਾ, ਤੁਹਾਨੂੰ ਇਹਦੇ ਰਿਕਾਰਡ ਬਾਰੇ ਪਤਾ ਜੀ।
ਹਾਂਜੀ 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 ਹਾਂਜੀ। ਆਹੋ, ਇਹਦਾ ਤੇ ਪਤਾ ਹੀ ਆ, ਉੱਥੇ ਬੰਨੀ ਹੁੰਦੀ ਪੱਕਾ ਹੀ।
ਹਾਂਜੀ ਹਾਂਜੀ।
ਬਾਕੀ ਇਹਦੀਆਂ ਰੱਸੀਆਂ ਰੱਸੀਆਂ ਤੇ ਤੁਸੀਂ ਬੜੀਆਂ ਰੰਗ ਬਰੰਗੀਆਂ ਪਾਈਆਂ ਜੇ।
ਵੇਖ ਲਓ ਭਾਜੀ ਹਨਾ, ਰੰਗ ਬਰੰਗੀ ਕੀਤੀ ਹੈ, ਪਰੌਣੀ ਆ ਨਾ ਹੁਣ। ਆ ਵੇਖੋ ਵੀ ਕਿਸ ਤਰ੍ਹਾਂ ਜੀ, ਆ ਕਾਲੀ ਪਰਾਂਦੀ ਵੀ ਪਾਈ ਹੈ ਇਹਨੂੰ।
ਠੀਕ ਆ। ਚਾਰ ਪੰਜ ਰੰਗਾਂ ਦੀਆਂ ਤੇ ਰੱਸੀਆਂ ਪਾਈਆਂ ਤੁਸੀਂ, ਕੋਈ ਵੱਖਰੀ ਆ ਕੋਈ ਵੱਖਰੀ।
ਹਾਂਜੀ ਹਾਂਜੀ। ਹਜੇ ਮੰਨ ਲਓ ਇਰਾਦਾ ਨਹੀਂ ਨਾ ਹੈਗਾ ਵੇਚਣ ਦਾ ਪਹਿਲਾਂ, ਫਿਰ ਤੁਸੀਂ ਕਿਹਾ ਚੱਲ ਪਾ ਦਈਏ, ਮੈਂ ਚਲੋ ਪਾ ਦਿੰਦੇ, ਜੇ ਵਿਕ ਜੂ ਤੇ ਠੀਕ ਹੈ, ਨਹੀਂ ਤੇ ਦੂਜੀ ਵੀਡੀਓ 'ਚ ਤੇ ਵਿਕ ਜੂਗੀ।
ਅੱਛਾ। ਨਹੀਂ ਤੇ ਉਤਰਾ ਤੁਸੀਂ ਕਹਿੰਦੇ ਸੀ ਕਿ ਪਰਸੋਂ ਪਾਵਾਂਗੇ, ਨਵਾਈ ਧਵਾਈ ਵੀ ਨਹੀਂ, ਉਤਰਾ ਹੀ ਪਾ ਤੇ ਉਤਰਾ ਹੀ ਸਿੱਧੀ ਪਾ ਦੇ ਲੱਗੇ।
ਨਵਾਈ ਧਵਾਈ ਨਹੀਂ ਹਰਪ੍ਰੀਤ ਭਾਜੀ। ਹਾਂਜੀ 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 ਹਾਂਜੀ।
ਚਲੋ, ਤੇ ਕਿੰਨਵਾਂ ਤਰ੍ਹਾਂ ਸੂਆ ਸੂਣਾ ਇਹਨੇ?
ਉਹ ਹਰਪ੍ਰੀਤ ਭਾਜੀ ਤੀਸਰੇ ਹੀ ਸੂਣਾ ਮੈਂ ਆਖੀ।
ਅੱਛਾ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗਾ?
ਦੁੱਧ ਹਰਪ੍ਰੀਤ ਭਾਜੀ ਚਲੋ ਇੱਕ ਤਾਂ ਝੂਠ ਵਾਲੀ ਗੱਲ ਆ, ਕੋਈ ਵੀਰ ਭਰਾ ਚੋ ਕੇ ਵੀ ਲੈ ਜੇ, ਬੇਸ਼ੱਕ ਕਰਨਾ ਸੌਦਾ ਕਰ ਲਈ, ਵੀਹ ਤੋਂ ਪਲੱਸ ਹੀ ਦਿੰਦੀ ਦੁੱਧ।
ਹਾਂਜੀ ਹਾਂਜੀ। ਅੱਛਾ।
ਹੁਣ ਗਰਮੀ ਆ, ਵੀਹ ਕਿਲੋ ਤੋਂ ਮੰਨ ਲਓ ਅਠਾਰਾਂ ਵੀ ਦੇ ਦੂ, ਕੋਈ ਚੱਕਰ ਨਹੀਂ ਹੈਗਾ।
ਠੀਕ ਆ।
ਹਾਂ,
ਮਤਲਬ ਜੇ ਕਿਸੇ ਨੇ ਚਵਾਉਣਾ ਵੀ ਹੋਵੇ ਤੇ ਅਠਾਰਾਂ ਤੋਂ ਵੀਹ ਦੇ ਵਿੱਚ ਤੁਸੀਂ ਘਰੋਂ ਚਵਾ ਚਵਾ ਕੇ ਦੇ ਦੋਗੇ, ਕੋਈ ਸੌਦਾ ਕਰ ਲੇ, ਹਨਾ?
ਅਠਾਰਾਂ ਤੋਂ ਵੀਹ ਦੇ ਵਿੱਚ ਹਾਂ ਦੇਈ ਜਾਂਦੀ ਹੁੰਦੀ ਭਾਈ। ਬਸ ਚਵਾ ਕੇ ਬੇਸ਼ੱਕ ਵੀਰ ਕੋਈ ਸਾਡੇ ਨਾਲ ਸੌਦਾ ਕਰ ਲੇ, ਠੀਕ ਹੈ।
ਠੀਕ ਆ। ਤੇ
ਬਾਕੀ ਕੋਈ ਕਮੀ ਵਾਲੀ ਗੱਲ ਨਹੀਂ ਹਰਪ੍ਰੀਤ ਭਾਜੀ ਇਹਦੇ ਚ ਹੈਗੀ।
ਦਿਨ ਕਿੰਨੇ ਕੁ ਲੈ ਜਾਊਗੀ?
ਦਿਨ ਭਾਜੀ ਇਹਦੇ ਤਿੰਨ ਤਰੀਕ ਨੂੰ ਹੁੰਦੇ ਜੇ ਦਸ ਮਹੀਨੇ।
ਅੱਛਾ, ਤਿੰਨ ਤਰੀਕ।
ਹਾਂਜੀ, ਇਹਦੇ ਦਿਨ ਜੇ ਮੰਨ ਲਓ ਪੰਦਰਾਂ ਸੋਲਾਂ ਹੈਗੇ।
ਠੀਕ ਹੈ, ਤੇ ਫਿਰ ਚੰਗੀ।
ਪਰ ਆਹ ਤੇ ਕੱਖ ਵੀ ਨਹੀਂ ਹਰਪ੍ਰੀਤ ਭਾਜੀ ਬਹਾਨਾ ਬਣਾਇਆ, ਇਹ ਤੇ ਜਿੱਡੀਆਂ ਗਾਂ ਮਈਆਂ ਬਣਾਉਂਦੀਆਂ ਜੇ ਉੱਡਾ ਕੀ ਆ।
ਅੱਛਾ, ਇਹ ਤਾਂ ਚੰਗੀ ਭਰਨੀ ਆ ਕਿ।
ਇਹ ਇਹ ਜਿੱਦਾਂ ਵਲੈਤਨ ਗਾਂ ਨਹੀਂ ਹੁੰਦੀ, ਉਹ ਹਿਸਾਬ ਕਿਤਾਬ ਜੀ।
ਅੱਛਾ। ਠੀਕ ਆ।
ਹਾਂਜੀ।
ਚਲੋ ਜੇ ਅੱਜ ਵੇਗੀ ਠੀਕ ਹੈ, ਨਹੀਂ ਤੇ ਫਿਰ ਜਿੱਦਣ ਪੂਰੀ ਤਿਆਰ ਹੋਈ ਫਿਰ ਉਦਣ।
ਉਹ ਜਿੱਦਾਂ ਜਿੱਦਾਂ ਮੇਰੇ ਵਰਗੇ ਕਈ ਵੀਰ ਨਹੀਂ ਕਹਿੰਦੇ ਇੰਨੀ ਬਣਦੀ ਆ, ਇਹ ਤਰ੍ਹਾਂ ਜੀ ਇਹ ਸੱਚੀ ਨਹੀਂ ਮੰਨਦੀ ਜੀ।
ਅੱਛਾ ਅੱਛਾ, ਇਹ ਠੀਕ ਆ। ਚਲੋ ਫਿਰ ਤੋਰੋ ਹਾਂ ਇੱਕ ਵਾਰੀ ਨੂੰ।
ਇਹ ਕਿਹਾ ਸਾਡੇ ਵਪਾਰੀਆਂ ਦਾ ਹੱਥ ਇੱਥੇ ਹੁੰਦਾ।
ਹੱਥ ਤੇ ਫਿਰ ਖੁੱਲ੍ਹਾ ਹੀ ਹੁੰਦਾ ਸਾਰੇ ਵਪਾਰੀਆਂ ਦਾ।
ਹਾਂਜੀ ਹਾਂਜੀ।
ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ, ਚੰਗੇ ਗੈਪ ਤੇ ਆ, ਮਿਲਕ ਵੇਨ ਵੀ ਚੰਗੀ ਲੱਗੀ
ਆ ਉਰਲੇ ਥਾਂ ਹਰਪ੍ਰੀਤ ਭਾਈ ਉਹ ਛੱਡੀ ਨਾ, ਡੋਕਾ ਜਿਹਾ ਰਹਿ ਗਿਆ ਆ, ਥੋੜਾ ਜਿਹਾ ਭਰਾ ਰੱਖਦੀ।
ਤੇ ਚੰਗੇ ਭਾਰੇ ਬੋਡੀ ਸਟਰਕਚਰ ਵਾਲੀ ਆ, ਸਾਰੀਆਂ ਚੀਜ਼ਾਂ ਪੂਰੀਆਂ ਵਾ। ਜਿਹੜੇ ਵੀਰਾਂ ਨੂੰ ਤਿਲਾਂ ਵਾਲੀ ਬੂਰੀ ਵੀ ਆ, ਨੀਲੀ ਬੂਰੀ, ਬਿੱਲੀਆਂ ਅੱਖਾਂ, ਸਾਰਾ ਮੱਥਾ ਵੀ ਚਿੱਟਾ ਤੇ ਦੁੱਧ ਵਾਲੀ ਵੀ ਆ ਜਿਹੜੀ।
ਬਾਕੀ ਹਰਪ੍ਰੀਤ ਭਾਈ ਠੰਡੀ ਸੀਲ ਵੀ ਬੜੀ ਜੀ।
ਅੱਛਾ,
ਇਹ ਹੁਣ ਭਾਵੇਂ ਡਰੇ ਰਹਿ ਨਹੀਂ ਆ, ਇੱਧਰ ਵੇ ਐ ਆ ਵੇਖੋ, ਇਸ ਤਰ੍ਹਾਂ ਕਰ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਭਾਵੇਂ।
ਹਾਂਜੀ, ਆ ਕੋਈ ਗੱਲ ਨਹੀਂ।
ਬਾਕੀ ਜਿਹੜੀਆਂ ਇਹ ਵਾਲੀਆਂ ਨਸਲਾਂ ਠੰਡੀਆਂ ਹੀ ਹੁੰਦੀਆਂ ਵਾ।
ਹਾਂਜੀ ਹਾਂਜੀ,
ਅੱਖਾਂ ਵੀ ਦੋਵੇਂ ਪੂਰੀਆਂ ਬਿੱਲੀਆਂ ਵਾ, ਇਹ ਨਹੀਂ ਕਿ ਇੱਕ ਵੱਧ ਆ ਇੱਕ ਘੱਟ ਆ। ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਕਾਫੀ ਦੋਨਾਂ ਪਾਸੇ ਚੰਗੀਆਂ। ਬਾਕੀ ਵੀਰ ਜੀ ਨੇ ਕਹਿੰਦੇ ਕਿ ਕੋਈ ਵੀਰ ਸੌਦਾ ਕਰ ਲੇ, ਦੁੱਧ ਅਠਾਰਾਂ ਤੋਂ ਵੀਹ ਦੇ ਵਿੱਚ ਕਹਿੰਦੇ ਕਿ ਚਵਾ ਵੀ ਦੇਵਾਂਗੇ।
ਚਲੋ ਠੀਕ।
ਤੇ ਆਹ ਦੇਖ ਸਕਦੇ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਵੇਖ ਲਓ ਭਾਜੀ, ਮੱਝ ਵੱਲ ਵੇਖ ਲਓ, ਜਿੰਨੀ ਦੇ ਨਸਲ ਆ ਤੇ ਜਿੱਡੀ ਚੰਗੀ ਮੈਂ ਆ, ਮੁੱਲ ਤੇ ਇਹਦਾ ਕੋਈ ਵੀ ਨਹੀਂ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਇਹ ਚੀਜ਼ਾਂ ਘੱਟ ਲੱਭਦੀਆਂ ਵਾ ਥੋੜ੍ਹੀਆਂ ਜਿਹੀਆਂ।
ਤੇ ਜੇ ਇਹਦੇ ਬਹੁਤ ਘੱਟ ਲੱਭਦੀਆਂ ਭਾਜੀ। ਚਲੋ ਬੂਰੀ ਇੱਕ ਲੱਭ ਜਾਂਦੀ ਆ, ਪਰ ਇਹ ਨਹੀਂ ਕਹਿੰਦੇ ਬੂਰਾ ਲੱਭ ਜਾਂਦਾ, ਪਰ ਆਹ ਚੀਜ਼ ਨਹੀਂ ਲੱਭਦੀ।
ਹਾਂਜੀ ਹਾਂਜੀ। ਜਿਹੜੀ ਆਹ ਚੀਜ਼ਾਂ ਸਾਰੀਆਂ ਨਾ, ਜਿਹੋ ਜਿਹਾ ਮੱਥਾ, ਜਿਹੋ ਜਿਹਾ ਬੋਡੀ।
ਹਾਂਜੀ, ਸਾਰੀਆਂ ਨਹੀਂ ਲੱਭਦੀਆਂ। ਹਾਂ, ਬੂਰੀ ਨੀਲੀ ਰਾਵੀ, ਫਿਰ ਆ ਟਿਮਕਣੇ ਵਾਲਾ ਵੇਖੋ ਇਹਦਾ ਪਿੰਡਾ ਇਹ।
ਹਾਂਜੀ ਹਾਂਜੀ ਹਾਂਜੀ। ਇਹ ਆ ਕਿ ਗਾਂਹ ਵੀ ਕਿਸੇ ਨੇ ਚੰਗੇ ਬੱਚੇ ਲੈਣੇ ਆ, ਉਹ ਵੀ ਬੱਚੇ ਚੰਗੇ ਆਉਣੇ ਆ ਗਾਂਹ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ?
ਭਾਈ ਜੀ ਇਹਦੇ ਹੁੰਦੀ ਸੂਈ, ਜਿੰਨੇ ਦਾ ਸੁਣੀ ਆ ਬਾਜ਼ਾਰ ਅੱਜ ਤੋਂ ਪੰਦਰਾਂ ਵੀਹ ਹਜ਼ਾਰ ਰੁਪਈਆ ਵੱਧ ਜਾਣਾ ਹੋਰ।
ਹਾਂਜੀ
ਉਦੋਂ ਤਾਂ ਮਹੀਂ ਭਾਵੇਂ ਅਸੀਂ ਢਾਈ ਦੀ ਵੇਚ ਸਕਦੇ ਹਾਂ, ਹੁਣ ਆਪਾਂ ਜਿਹੜੀ ਮਹੀਂ ਦੇ ਦੇਣੀ ਦੋ ਲੱਖ ਦੀ ਦੇ ਦੇਣੀ।
ਹਾਂਜੀ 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 ਹਾਂਜੀ। ਅੱਛਾ, ਦੋ ਲੱਖ ਦੀ ਦੇ ਦੋਗੇ।
ਹਾਂਜੀ
ਵਿੱਚੋਂ ਕਰ ਦਈਏ ਕੋਈ ਛੋਟ ਛਾਟ ਕਰ ਦਈਏ, ਸਾਂਭ ਸੂਮ ਛੱਡ ਦਈਏ ਥੋੜ੍ਹੀ ਜਿਹੀ।
ਹਰਪ੍ਰੀਤ ਭਾਜੀ, ਪੱਕੀ ਕਰ ਦਈਏ, ਇੱਕੋ ਹੀ ਛੋਟ ਹੀ, ਇੱਕ ਨੱਬੇ ਦੀ ਮਹੀਂ ਦੇ ਦਾਂਗੇ।
ਪੱਕੀ ਪੱਕੀ ਇੱਕ ਨੱਬੇ ਦੀ।
ਬਾਕੀ ਤੁਸੀਂ ਸਿਆਣੇ ਜੇ ਤੇ ਥੋੜੀ ਨਹੀਂ ਕਰੋ ਤੁਸੀਂ, ਇੱਕੋ ਵਾਰੀ ਹੁਣ ਕਰ ਦੇਣੀ, ਮੇਰੇ ਕੂਨ ਦੀ ਲੋੜ ਨਾ ਪਵੇ।
ਅਸੀਂ ਵੀ ਕਰਾ ਲਈਏ ਥੋੜ੍ਹੀ ਕੁ, ਥੋੜ੍ਹੀ ਜਿਹੀ ਕਰ ਦਈਏ ਫਿਰ, ਦਸ ਹਜ਼ਾਰ ਹੀ ਛੱਡ ਦਈਏ ਫਿਰ।
ਕਰ ਦੋ ਭਾਜੀ, ਤੁਹਾਡਾ ਭਲਾ ਜੀ, ਇੱਕ ਅੱਸੀ ਦੀ।
ਹਾਂਜੀ,
ਚਲੋ ਹਰਪ੍ਰੀਤ ਭਾਈ ਤੁਸੀਂ ਉੱਦਾਂ ਕਹਿ ਤਾ ਤੇ ਆਪਾਂ ਹੁਣ ਦੇ ਦਾਂਗੇ, ਕਿਉਂਕਿ ਦਿਨ ਦਸ ਪੰਦਰਾਂ ਸਾਹਮਣੇ ਪੈਣੀ ਆ।
ਠੀਕ ਹੈ।
ਕੋਈ ਨਹੀਂ, ਇੱਕ ਅੱਸੀ ਦੀ ਮਹੀਂ ਦੇ ਅੱਜ ਦੇ ਦਾਂਗੇ ਮੌਕੇ, ਬਾਕੀ ਫੇਰ ਆਪਾਂ ਦੋ ਤੋਂ ਬਾਹਰ ਹੀ ਦੇਣੀ ਆ ਜੇ ਸੂ ਵੀ ਪਵੇ ਤੇ।
ਅੱਜ ਮਤਲਬ ਇੱਕ ਅੱਸੀ ਦੀ ਦੇ ਦੋਗੇ ਤੇ ਬਾਕੀ ਕੋਈ ਫੋਨ ਲਾ ਲੇ ਹਨ। ਠੀਕ ਹੈ ਜੀ, ਠੀਕ ਹੈ ਜੀ, ਠੀਕ।
ਠੀਕ ਆ ਭਾਜੀ। ਹਾਂਜੀ, ਕਿਉਂਕਿ ਚੀਜ਼ ਦਾ ਹੀ ਮੁੱਲ ਹਰਪ੍ਰੀਤ ਭਾਜੀ ਪੈਣਾ ਹਨਾ।
ਹਾਂਜੀ ਹਾਂਜੀ।
ਹਾਂ
ਬਾਕੀ ਜਿਹੋ ਜਿਹੀ ਚੀਜ਼, ਬਾਕੀ ਵੇਖਣ ਵਾਲੇ ਵੀਰ ਆਪਣੇ ਤੋਂ ਜ਼ਿਆਦਾ ਸੂਝਵਾਨ ਨੇ, ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਜ਼ਿਆਦਾ ਪਤਾ ਵਾ।
ਹੂੰ ਬਸ ਬਸ, ਹਾਂਜੀ ਹਾਂਜੀ ਹਾਂਜੀ,
ਜਿਹੜੇ ਵੀਰ ਡੇਢ ਡੇਢ ਦੋ ਦੋ ਲੱਖ ਦੀ ਮੱਝ ਲੈਂਦੇ ਆ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੁੰਦੀ ਆ।
ਬਸ ਬਸ ਜਿਆਦਾ ਹਾਂਜੀ।
ਕੋਈ ਵੀਰ ਐਵੇਂ ਤੇ ਦੋ ਲੱਖ ਖਰਚ ਨਹੀਂ ਦਿੰਦਾ ਜਾਂ ਡੇਢ ਲੱਖ ਖਰਚ ਨਹੀਂ ਦਿੰਦਾ।
ਨਹੀਂ ਨਹੀਂ ਨਹੀਂ, ਉਹਨੇ ਸਾਰਾ ਕੁਝ ਵੇਖ ਕੇ ਹੀ ਆ। ਹਾਂਜੀ, ਬਾਕੀ ਆਪਣੀ ਤਸੱਲੀ ਤੋਂ ਕਰੇ।
ਹਾਂਜੀ ਹਾਂਜੀ। ਤੇ ਹੁਣ ਇੱਕ ਆ ਤੋਕੜ ਗੱਭਣ ਜੇ?
ਇਹ ਭਾਜੀ ਬੜੇ ਰਿਕਾਰਡ ਵਾਲੀ ਜੀ ਮੈਂ, ਇਹਦਾ ਵੀ ਬੂਰੀ ਵਾਲਾ ਹਿਸਾਬ ਜੀ।
ਠੀਕ ਆ। ਅੱਛਾ,
ਇਹਨੇ ਸੱਜਣ ਨੇ ਅਠਾਰਾਂ ਤੋਂ ਪਲੱਸ ਹੀ ਦੁੱਧ ਦਿੱਤਾ ਜੀ।
ਠੀਕ ਆ।
ਹਾਂਜੀ, ਚੌਂ ਮਹੀਨਿਆਂ ਤੋਂ ਪਲੱਸ ਜੀ।
ਤੇ ਹੁਣ ਕਿੰਨੇ ਚਿਰ ਦੀ ਚੈੱਕ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਭਾਜੀ ਪੱਕਾ ਤਿੰਨ ਕਿੱਲੋ ਜੀ।
ਅੱਛਾ।
ਇੱਕ ਵਾਰੀ ਨਾ ਮੈਂ ਨੇ ਮੰਨ ਲਓ ਮੈਂ ਇਹਨੂੰ ਬੱਚਾ ਸੁੱਟਤਾ ਸੀ, ਮੈਂ ਨੇ ਵੱਜੀ ਸੀ ਡੰਗਰਾਂ ਦੇ, ਮਾਲੀ ਨੇ ਮਾਰੀ ਇਹਨੂੰ ਢੁੱਡ।
ਅੱਛਾ। ਅੱਛਾ, ਠੀਕ ਹੈ।
ਹਾਂ, ਤੇ ਬੱਚਾ ਇਹਨੇ ਸੁੱਟਤਾ ਸੀ ਇੱਕ ਵਾਰੀ।
ਠੀਕ ਹੈ।
ਹੁਣ ਇਹ ਚੌਂ ਮਹੀਨਿਆਂ ਤੋਂ ਪਲੱਸ ਜੀ। ਕੋਈ ਵੀਰ ਚੈੱਕ ਕਰਾ ਕੇ ਤੇ ਫਿਰ ਖੜੇ।
ਠੀਕ ਹੈ। ਤੇ ਬਾਕੀ ਇਹ ਆ ਕਿ ਜਿੱਦਣ ਇਹ ਤਿਆਰ ਹੋਈ।
ਭਾਈ ਜਦੋਂ ਤਿਆਰ ਹੋਈ ਦੋ ਲੱਖ ਤੇ ਅਠਾਈ ਹਜ਼ਾਰ ਦੀ ਝੋਟੀ ਆਈ ਆ।
ਅੱਛਾ।
ਹਾਂਜੀ,
ਤੇ ਬਾਕੀ ਇਹ ਆ ਕਿ ਹੈਗੀ ਆ ਵੀ ਪੂਰੀ ਜਵਾਨ ਆ, ਬੂਰੀ ਅੰਗ ਹੋਈਆਂ।
ਪੂਰੀ ਜਵਾਨ ਹੈ ਭਾਜੀ।
ਬਸ ਇਹ ਵੀ ਕਿ ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ,
ਥਣ ਇਹਦੇ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਪੂਰਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਆ।
ਇਹਦਾ ਵੀ ਰਿਕਾਰਡ ਬੜਾ ਦੁੱਧ ਦਾ ਭਾਜੀ। ਹਾਂਜੀ,
ਚੰਗੇ ਵੱਡੇ ਕੱਦ ਕਾਠ ਦੀ ਆ। ਦੁੱਧ ਹੁਣ ਥੋੜਾ ਹੀ ਆ ਕੋਲ, ਪਰ ਇਹ ਆ ਕਿ
ਦੁੱਧ ਭਾਜੀ ਛੱਡਣ ਡਏ ਸੀ, ਉਹਨਾਂ ਖਰੀਦਦਾਰੀ ਕਰਤੀ ਆ। ਦੁੱਧ ਸੱਤ ਕਿਲੋ ਕਹਿੰਦੇ ਹੈਗਾ ਸੀ। ਆ ਵੀ ਭਾਈ ਛੋਟੀ ਥੋੜਾ ਝੋਟੀ ਦੇਖੋ,
ਚੰਗੇ ਕੱਦ ਕਾਠ ਦੀ ਹੈ ਇਹ ਵੀ। ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸੋਹਣੀਆਂ ਤੋਕੜਾਂ ਗੱਭਣਾਂ ਸਾਂਭਣ ਦੇ।
ਬਾਕੀ ਤੋਰਾ ਵੇਖੋ ਜਿੱਦਾਂ ਘੋੜੀ ਤੁਰਦੀ ਆ।
ਹਾਂਜੀ ਹਾਂਜੀ।
ਨਸਲ ਦੀ ਮਹਿੰ ਦਾ ਇਹ ਬੜਾ ਵਾਧਾ ਹੁੰਦਾ ਭਾਜੀ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦੇਣਾ ਆਪਾਂ?
ਇਹਦਾ ਭਾਜੀ ਮੁੱਲ ਭਾਵੇਂ ਅੱਸੀ ਕਰੀਏ, ਪਝੱਤਰ ਕਰੀਏ, ਸੱਤਰ ਹਜ਼ਾਰ ਦੀ ਲਾਸਟ ਦਵਾਂਗੇ।
ਹਾਂਜੀ। ਅੱਛਾ, ਸੱਤਰ ਹਜ਼ਾਰ ਦੀ ਝੋਟੀ ਦੇ ਦੋਗੇ, ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ।
ਹਾਂਜੀ ਹਾਂਜੀ, ਛੋੜ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਜੀ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਕੋਈ ਵੀਰ ਫੋਨ ਲਾਵੇ। ਬਾਕੀ ਹਰਿਆਣੇ ਦੀ ਜੀਂਦ ਦੀ ਜ਼ਿਲ੍ਹੇ ਦੀ ਝੋਟੀ ਆ ਜੀ।
ਠੀਕ ਹੈ ਜੀ।
ਜੀਂਦ ਚੋਂ ਕਹਿੰਦੇ ਸੀ ਲਿਆਂਦੀਆਂ, ਵੀਰ ਨਹੀਂ ਦੱਸਦੇ ਜੀ।
ਠੀਕ ਹੈ।
ਹਾਂਜੀ, ਇਹ ਵੀ ਭਾਜੀ ਬੜੇ ਰਿਕਾਰਡ ਆ।
ਤੇ ਆ ਗੱਭਣ ਜੇ ਮੱਝ
ਸਿੰਗ ਜ਼ਰੂਰ ਮੈਂ ਦਾ ਖੁੱਲਾ ਹੈ।
ਸਿੰਗ ਦੇ?
ਹਾਂਜੀ, ਸਿੰਗ ਵੇਖ ਲਓ ਥੋੜਾ ਖੁੱਲਾ। ਬਾਕੀ ਡੇਅਰੀ ਵਾਲੀ ਮੈਂ ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਹੁੰਦੀ ਜੀ।
ਠੀਕ ਹੈ ਜੀ।
ਹਾਂਜੀ, ਇਹ ਆਪਣੇ ਕੋਲੋਂ ਹੀ ਗਈ ਆ ਅੱਜ ਤੋਂ ਦੋ ਸਾਲ ਪਹਿਲਾਂ।
ਅੱਛਾ।
ਹਾਂਜੀ, ਸੂਆ ਤੀਜਾ ਹੀ ਜਿਹਦਾ ਐਰਕੀ।
ਤੇ ਠੀਕ ਹੈ।
ਹਾਂਜੀ,
ਸਿੰਗ ਪਰ ਨਿੱਕੇ ਨਿੱਕੇ ਜਿਹੇ ਹੀ ਆ।
ਆ ਸਿੰਗ ਥੋੜੇ ਛੋਟੇ ਆ, ਬਾਕੀ ਠੀਕ ਆ।
ਠੀਕ ਹੈ। ਤੇ ਤੋਰੋ ਫਿਰ ਇਹਨਾਂ ਵੀ।
ਤੋਰਦੇ ਨੇ ਭਾਜੀ।
ਬਾਕੀ ਇਹ ਹੈ ਕਿ ਸਿੰਗ ਕੋਈ ਬਣਵਾ ਲੇ।
ਸਿੰਗ ਬਣ ਜਾਣਾ ਸੀ, ਤੁਹਾਨੂੰ ਦੱਸਾਂ ਅੱਜ ਹੀ ਆਈ ਆ।
ਹਾਂਜੀ ਹਾਂਜੀ।
ਸਿੰਘਾਂ ਵਾਲੇ ਵੀਰ ਨੂੰ ਮੈਂ ਫੋਨ ਕੀਤਾ ਸੀ ਤੇ ਵੀਰ ਦਾ ਟਾਈਮ ਨਹੀਂ ਅੱਜ ਹੈਗਾ, ਕਹਿੰਦਾ ਕੱਲ ਨੂੰ ਆਊਂ।
ਹਾਂਜੀ ਹਾਂਜੀ। ਤੇ ਇਹ ਕਿ ਥੋੜੇ ਛੋਟੇ ਹੋ ਜਾਣਗੇ, ਹਨਾ?
ਬਾਕੀ ਹਰਪ੍ਰੀਤ ਭਾਜੀ ਦੇਖੋ ਸਾਰੀ ਜੈਡ ਬਲੈਕ ਹੈ।
ਬਾਕੀ ਇਹ ਕਿ ਮੱਝ ਭਾਰੀ ਆ ਪੂਰੀ।
ਆ ਵੇਖੋ ਤੁਸੀਂ, ਕੋਈ ਵਾਲ ਇੱਕ ਵੀ ਵੀਰ ਚਿੱਟਾ ਕੱਢ ਜੇ ਤੇ ਮੈਂ ਹੀ ਫ੍ਰੀ ਦੇ ਦਾਂਗੇ।
ਹਾਂਜੀ ਹਾਂਜੀ।
ਹਾਂਜੀ, ਵੇਖਿਆ ਜੇ ਮੈਂ ਵੀ ਨਹੀਂ ਜਿੱਦਾਂ।
ਤੋਰੋ ਹਾਂ ਫਿਰ ਇੱਕ ਵਾਰੀ। ਬਸ ਸਿੰਗ ਹੀ ਖੁੱਲਾ ਵਾ
ਹਾਂਜੀ,
ਤੇ ਬਾਕੀ ਸਰੀਰੋਂ ਜਿਹੜੀ ਪੂਰੀ ਭਾਰੀ ਆ।
ਭਾਈ ਦਿਨ ਭਾਜੀ ਇਹਦੇ ਦਸ ਬਾਰਾਂ ਹੈਗੇ ਜੀ ਸੂਣ ਚ।
ਜਿਸ ਤਰ੍ਹਾਂ ਹਾਂ ਦੇਖ ਸਕਦੇ ਜੀ, ਸਾਂਭੀ ਸੁੰਭੀ ਪੂਰੀ ਰੀਝ ਨਾਲ ਵਾ, ਬੋਡੀ ਸਟਰਕਚਰ ਜਿਹੜਾ ਇਹਦਾ ਵੀ ਪੂਰਾ ਹੀ ਹੈ। ਅੱਜ ਮੱਝਾਂ ਚਾਰ ਆ ਵੀਰ ਜੀ ਹੁਣਾਂ ਕੋਲ, ਚਾਰੇ ਹੀ ਜਿਹੜੀਆਂ ਆਪਣੀ ਆਪਣੀ ਜਗ੍ਹਾ ਜਿਹੜੀਆਂ ਸਹੀ ਆ।
ਹਵਾਨੇ ਦੀ ਧੱਕ ਗਾਂਹ ਨੂੰ ਰੱਖਦੀ ਜਦ
ਤੇ ਥੋੜੀ ਬਹਾਨੇ ਤੱਕ ਰੱਖ ਦੀ ਜਗ੍ਹਾ, ਬਾਕੀ ਇਹਦੇ ਭਰਨੀ ਆ ਹਰਪ੍ਰੀਤ ਭਾਜੀ, ਦਿਨ ਦਸ ਬਾਰਾਂ ਇਹਦੇ ਹੈਗੀ ਆ ਜੀ।
ਅਜੇ ਤਿਆਰ ਹੋਣੀ ਆ।
ਹਰਪ੍ਰੀਤ ਭਾਜੀ ਦੁੱਧ ਨੂੰ ਬੈ ਬੜੀ ਚੰਗੀ, ਦੁੱਧ ਚੌਦਾਂ ਕਿਲੋ ਦਿੰਦੀ ਇਹਨੂੰ।
ਆ ਦੇ ਸਾਡੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ ਕਿੰਨਾ?
ਮੁੱਲ ਇਹਦਾ ਜਾਇਜ਼ ਹੀ ਹੈ ਭਾਜੀ, ਦਾ ਮੁੱਲ ਜੇ ਪਝੱਤਰ ਹਜ਼ਾਰ ਤੇ ਆਪਾਂ ਦੇ ਦੇਣੀ ਆ ਬਹੱਤਰ ਹਜ਼ਾਰ ਦੀ।
ਅੱਛਾ, ਬਹੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ,
ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ?
ਹਜ਼ਾਰ ਰੁਪਏ ਛੋਟ ਕਰ ਦਾਂਗੇ।
ਠੀਕ ਆ, ਚਲੋ ਬਾਕੀ ਕੋ ਫੋਨ ਲਾਵੇ ਹਨਾ।
ਹਾਂਜੀ, ਬਾਕੀ ਫੋਨ ਲਾਵੇ। ਬਾਕੀ ਵੇਖੋ ਕੱਦ ਵਜਨ ਵਾਲੀ ਮੈਂ ਤਾਜੀ ਸੂਈ ਆ।
ਤੇ ਹੁਣ ਇੱਕ ਝੋਟੀ ਆ ਤੁਹਾਨੂੰ ਦਿਖਾਈ, ਇਹ ਵੀ ਕਾਫੀ ਖੂਬਸੂਰਤ ਆ।
ਹਾਂਜੀ ਹਾਂਜੀ ਹਾਂਜੀ, ਵੇਖੋ ਭਾਜੀ ਪਹਿਲਾਂ ਜੀ ਹਰਪ੍ਰੀਤ ਭਾਜੀ ਚਾਰ ਦੰਦ ਆ ਜੀ।
ਧਿਆਨ ਇਹਦਾ ਵੀ ਪੂਰਾ ਇੱਧਰ ਹੀ ਆ, ਜਿਹੜਾ ਛੋਟਾ ਸਿੰਗ ਆ ਤੇ ਕੱਦ ਕਾਠ ਇਹਦਾ ਵੀ ਉੱਚਾ ਵਾ।
ਹਾਂਜੀ,
ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਤਾਜੀ ਸੂਈ ਆ, ਪੰਜਵਾਂ ਕੁ ਦਿਨ ਆ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਉਹ ਬੱਚਾ ਜੀ ਨੀਲੀ ਨੀਲੀ ਦਾ ਵੀਰਾ ਕਟਾ ਜੀ।
ਠੀਕ, ਮਗਰ ਕੀ ਜੇ? ਮਗਰ ਕੱਟਾ ਤੁਹਾਨੂੰ ਦਿਖਾ ਦਿੰਦੇ ਨੇ।
ਹਾਂਜੀ, ਇਹਦੇ ਕੋਲ ਭਾਜੀ ਦੁੱਧ ਭਾਵੇਂ ਨੌ ਕਹਿ ਦਈਏ, ਲੀਟਰ ਵਾਲਾ ਅੱਠ ਕਿਲੋ ਜੀ।
ਤੇ ਕਿੰਨਾ ਚਿਰ ਕੋਲ ਦੁੱਧ ਤਿਆਰ? ਅੱਛਾ, ਥੱਲਿਆਂ ਜਿਹੜੀ ਚੰਗੀ ਤਿਆਰ ਹੋਈ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ ਇਹਨੇ ਦਸਾਂ ਤੋਂ ਪਲੱਸ ਹੀ ਜਾਣਾ ਜੀ।
ਠੀਕ ਆ, ਬੱਚਾ ਇਹਦਾ ਤੁਹਾਨੂੰ ਦਿਖਾ ਦਈਏ। ਆਹ ਜਿਹੜਾ ਨੀਲੀ ਦਾ ਕੱਟਾ ਜਿਹਦੇ ਮਗਰ ਅੱਜ ਲੈ ਆ। ਦਸ ਤੋਂ ਪਲੱਸ ਹੀ ਜਿਹੜਾ ਦੁੱਧ ਕਹਿੰਦੇ ਚਵਾਈ ਜਾਊਗੀ, ਦਸਾਂ ਦੇ ਲਾਗੇ ਬੰਨੇ।
ਅੱਛਾ, ਪੰਜਵਾਂ ਕੁ ਦਿਨ ਅੱਠ ਕਿਲੋ ਐ ਠੰਡਾ ਕਰਕੇ ਦੁੱਧ ਹੋਊ।
ਤੇ ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ ਇਹਦੇ ਕੋਲ ਵੀ, ਪਹਿਲਾਂ ਦੇ ਹਿਸਾਬ ਨਾਲ ਜੇ ਆਪਾਂ ਲਾਈਏ ਤੇ। ਲੈ ਜਾਓ ਜੀ।
ਬਾਕੀ ਹਰਪ੍ਰੀਤ ਭਾਜੀ ਪੰਜ ਵਜੇ ਦੀ ਚੁਆਈ ਹੋਈ ਜੀ ਇਹਦੀ।
ਠੀਕ ਹੈ ਜੀ।
ਆ ਠੀਕ ਆ, ਕੋਈ ਡੱਕੇ ਵੀਡੀਓ ਨਹੀਂ ਜੀ ਆਪਾਂ ਪਾਉਂਦੇ, ਠੀਕ ਆ ਕਿ ਨਹੀਂ
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਭਾਜੀ? ਕੱਟੀਆਂ ਇਹੋ ਜਿਹੀਆਂ ਲੋਕ ਪਚਾਨਵੇਂ ਪਚਾਨਵੇਂ ਹਜ਼ਾਰ ਮੰਗੀ ਜਾਂਦੇ ਆ, ਮੁੱਲ ਇਹਦਾ ਪਚਾਸੀ ਹਜ਼ਾਰ ਜੀ, ਤੇ ਲਾਸਟ ਆਪਾਂ ਬਿਆਸੀ ਦੀ ਦੇਣੀ ਕੱਟੀ।
ਹਾਂਜੀ। ਅੱਛਾ, ਬਿਆਸੀ ਹਜ਼ਾਰ ਦੀ ਦੇ ਦਿਓ।
ਹਾਂਜੀ, ਸ਼ਾਮਾਂ ਨੂੰ ਵੇਖਿਓ ਹਰਪ੍ਰੀਤ ਭਾਜੀ, ਐ ਨਹੀਂ ਪਛਾਣ ਹੁੰਦੀ ਹੁੰਦੀ ਆ ਝੋਟੀ।
ਠੀਕ ਆ, ਤੇ ਬਾਕੀ ਚਲੋ ਫੋਨ ਲਾਵੇ ਕੋਈ
ਹਾਂਜੀ, ਬਾਕੀ ਕੋਈ ਨਹੀਂ, ਮੌਕੇ ਤੇ ਥੋੜਾ ਬਹੁਤਾ ਛੋਟ ਛਾੜ ਕਰ ਦਾਂਗੇ ਆਪਾਂ।
ਮੌਕੇ ਤੇ ਕਰ ਦੋਗੇ ਹਨਾ।
ਹਾਂਜੀ ਹਾਂਜੀ, ਬਸ ਵੀਰ ਜੀ ਇਹੋ ਹੀ ਆ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਕੋਈ ਵੀਰ ਭਰਾ ਆਣ ਕੇ ਆਪਣੀ ਤਸੱਲੀ ਕਰਕੇ ਤੇ ਫਿਰ ਖੜਨਾ, ਪਾਸ ਕਰਕੇ ਤਸੱਲੀ ਕਰਕੇ ਜੇ ਕਿਸੇ ਦੇ ਪਸੰਦ ਆ ਤੇ ਲੈ ਜੇ, ਨਹੀਂ ਤੇ ਇੱਥੇ ਤੇ ਵੱਜੀਆਂ ਹੀ ਆ।
ਤਸੱਲੀ ਕਰਕੇ ਪਾਸ ਕਰਕੇ ਹਨਾ, ਆਪਣੀ ਮਰਜ਼ੀ ਨਾਲ ਵੇਖ ਕੇ ਫਿਰ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਕਿ ਨਹੀਂ ਭਾਜੀ? ਹਾਂਜੀ।
ਬਾਕੀ ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।